ਇਹ ਤਾਂ ਸਾਰੇ ਜਿੰਨੇ ਵੀ ਬਣੇ ਹੋਏ ਕੱਪੜੇ ਆ ਨਾ, ਇਹਨਾਂ ਨੂੰ ਫਿਰ ਇਕੱਠੇ ਕਰ ਦੋ, ਹਨਾ।
Daily news ਸ਼੍ਰੀ Chamkaur Sahib ਤੇ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਸ਼੍ਰੀ Chamkaur Sahib ਬੁਟੀਕ ਦੀਆਂ ਦੁਕਾਨਾਂ ਹੈ। ਰਾਧਾ ਬੁਟੀਕ ਨਾਂ ਦੀ ਇਹ ਸ਼ਾਪ ਹੈ ਜੋ ਪਿਛਲੇ 25 ਸਾਲ ਤੋਂ ਸ਼੍ਰੀ Chamkaur Sahib ਦੇ ਵਿੱਚ ਬੁਟੀਕ ਦਾ ਕੰਮ ਕਰ ਰਹੇ ਆ। ਇਹਨਾਂ ਵੱਲੋਂ ਪਹਿਲੀ ਵਾਰ Chamkaur Sahib ਇਲਾਕੇ ਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਹੜ੍ਹ ਪੀੜਤ ਦੇ ਵਿੱਚ, ਪੰਜਾਬ ਦੇ ਵਿੱਚ ਆਏ ਹੜ੍ਹ ਪੀੜਤਾਂ ਦੀ ਮਦਦ ਲਈ ਹਰ ਵਿਅਕਤੀ ਵੱਲੋਂ ਕਿਸੇ ਨਾ ਕਿਸੇ ਪਾਸੇ ਤੋਂ ਕੋਈ ਨਾ ਕੋਈ ਸੇਵਾ ਕੀਤੀ ਹੈ। ਇਹਨਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਸ੍ਰੀ Chamkaur Sahib ਤੋਂ ਪਹਿਲੀ ਵਾਰ ਕੀਤਾ ਜਾ ਰਿਹਾ ਹੈ। ਇਹ ਰਾਧਾ ਬੁਟੀਕ ਨਾਂ ਦੀ ਇਹ ਬੁਟੀਕ ਹੈ Chamkaur Sahib, ਜਿਨ੍ਹਾਂ ਵੱਲੋਂ ਹੜ੍ਹ ਪੀੜਤਾਂ ਦੇ ਅੰਮ੍ਰਿਤਸਰ ਤਰਨ ਤਾਰਨ ਦੇ ਲਈ ਵਿਸ਼ੇਸ਼ ਤੌਰ ਤੇ ਅੱਜ ਇਹਨਾਂ ਵੱਲੋਂ ਬੁਲਾਇਆ ਗਿਆ ਤੇ ਦੱਸਿਆ। ਦੇਖੋ, ਪਹਿਲਾਂ ਤਾਂ ਤੁਹਾਨੂੰ ਚਾਦਰਾਂ ਘਰ ਦੇ ਜ਼ਰੂਰਤ ਦੀਆਂ, ਔਰਤਾਂ ਦੇ ਜ਼ਰੂਰਤ ਦੀਆਂ, ਬੀਬੀਆਂ ਭੈਣਾਂ ਦੇ ਲਈ ਰੋਜ਼ਮਰਰਾ ਕੰਮ ਆਉਣ ਵਾਲੀਆਂ ਜੋ ਉਹਨਾਂ ਦੇ ਵਰਤੋਂ ਯੋਗ ਆ ਉਹ ਸਮਾਨ, ਕੰਬਲ, ਚਾਦਰਾਂ ਬੈੱਡ ਤੇ ਵਿਛਾਉਣ ਵਾਲੀਆਂ। ਸਭ ਤੋਂ ਵੱਡੀ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਸੈਂਕੜਿਆਂ ਦੀ ਤਾਦਾਦ ਵਿੱਚ ਸੂਟ ਸਿਉਂ ਕੇ, ਪਾਉਣ ਵਾਲੇ ਸੂਟ ਸਿਉਂ ਕੇ ਇਹਨਾਂ ਵੱਲੋਂ ਜੋ ਕਿ ਦਿੱਤੇ ਜਾਣੇ ਆ, ਹੜ੍ਹ ਪੀੜਤਾਂ ਦੀ ਮਦਦ ਲਈ ਲੈ ਕੇ ਜਾਣੇ ਆ। ਪਹਿਲਾਂ ਤਾਂ ਤੁਹਾਨੂੰ ਸਮਾਨ ਦਿਖਾ ਰਹੇ ਹਾਂ, ਹੋਰ ਵੀ ਕਈ ਥਾਂ ਤੇ ਪਏ ਨੇ, ਵੱਖ-ਵੱਖ ਥਾਂ ਤੇ ਤੁਹਾਨੂੰ ਸਮਾਨ ਦਿਖਾ ਰਹੇ ਹਾਂ। ਇਹ ਟਾਵਲ ਹੈ ਤੇ ਇਹ ਭਰੇ ਹੋਏ ਨੇ ਟਾਵਲ, ਬਾਕੀ ਸਮਾਨ ਵੀ ਦਿਖਾਵਾਂਗੇ। ਕੰਬਲਾਂ ਦਾ ਪੂਰਾ ਬੈਗ ਹੈ, ਸੈਂਕੜਿਆਂ ਦੀ ਤਾਦਾਦ ਵਿੱਚ ਨੇ ਇਹ ਸਮਾਨ ਤੇ ਤੁਹਾਨੂੰ ਵੱਖ-ਵੱਖ ਥਾਵਾਂ ਤੇ ਪਏ ਨੇ। ਦੁਕਾਨ ਦੇ ਵਿੱਚ ਘੱਟ ਜਗ੍ਹਾ ਹੋਣ ਕਾਰਨ ਉਰੇ ਪਏ ਆ, ਉੱਪਰ ਚਵਾਰੇ ਦੇ ਵਿੱਚ ਜੋ ਸਮਾਨ ਪਿਆ ਉੱਥੇ ਪਏ ਨੇ। ਤੇ ਇਹਨਾਂ ਵੱਲੋਂ ਪਿਛਲੇ 8 ਦਿਨਾਂ ਤੋਂ, ਜਿਸ ਦਿਨ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਵਿੱਚ ਵਧਿਆ ਹੈ, ਉਸ ਤੋਂ ਦਿਨ ਤੋਂ ਹੀ ਇਹਨਾਂ ਦੇ ਕਾਰੀਗਰ ਤੇ ਖੁਦ ਇਹਨਾਂ ਵੱਲੋਂ ਪਹਿਲਾਂ ਸੂਟ ਸੈਂਕੜਿਆਂ ਦੀ ਤਾਦਾਦ ਵਿੱਚ ਖਰੀਦੇ ਤੇ ਉਹਨਾਂ ਨੂੰ ਹੁਣ ਸਿਉਂ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਸਿਉਂ ਰਹੇ ਨੇ, ਨਾਲ ਦੀ ਨਾਲ ਇਹ ਕੱਟ ਕੇ ਦੇ ਰਹੇ ਨੇ। ਇਹ ਖੁਦ ਓਨਰ ਨੇ ਰਾਧਾ ਬੁਟੀਕ, ਉਹਨਾਂ ਦੀ ਛੋਟੀ ਸਿਸਟਰ ਹੈ ਤੇ ਨਾਲ ਹੀ ਇਹਨਾਂ ਦੇ ਜੋ ਕਾਰੀਗਰ ਹੈ ਉਹ ਵੀ ਨਾਲ ਦੀ ਨਾਲ ਕੰਮ ਕਰ ਰਹੇ ਨੇ। ਉਹ ਵੀ ਇਹਨਾਂ ਦੀ ਮਦਦ ਦੇ ਲਈ ਬਿਨਾਂ ਮਿਹਨਤਾਨਾ ਲਏ ਉਹ ਸੇਵਾ ਕਰ ਰਹੇ ਨੇ। ਸਮਾਨ ਤੁਸੀਂ ਦੇਖ ਸਕਦੇ ਹੋ, ਹੈਂਗਰ ਤੇ ਟੰਗੇ ਹੋਏ ਸੂਟ ਪਿਛਲੇ 8-10 ਦਿਨਾਂ ਚੋਂ ਸਿਉਂ ਕੇ ਰੱਖੇ ਹੋਏ ਨੇ ਤੇ ਨੀਚੇ ਸਿਉਂ ਰਹੇ ਨੇ ਤੇ ਉੱਪਰ ਸਿਉਣ ਦੇ ਨਾਲ ਨਾਲ ਉਹਨਾਂ ਵੱਲੋਂ ਨਾਲ ਦੀ ਨਾਲ ਪ੍ਰੈਸ ਵੀ ਕੀਤੀ ਜਾ ਰਹੀ ਹੈ। ਇਹ ਕੰਬਲਾਂ ਦਾ ਬੈਗ ਹੈ, ਵੱਖ-ਵੱਖ ਥਾਵਾਂ ਤੇ ਸਮਾਨ ਪਿਆ ਹੈ, ਉਹ ਸਮਾਨ ਵੀ ਤੁਹਾਨੂੰ ਦਿਖਾਵਾਂਗੇ। ਲਾਈਵ ਤਸਵੀਰਾਂ Daily news ਸ਼੍ਰੀ Chamkaur Sahib ਤੋਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ। ਹਾਂਜੀ ਮੈਮ, ਤੁਸੀਂ ਇਹ ਤੁਹਾਨੂੰ ਕਿਵੇਂ ਯਾਦ ਆਇਆ ਵੀ ਇਹ ਸਾਨੂੰ ਇਹ ਕੰਮ ਕਰਨਾ ਚਾਹੀਦਾ ਹੈ?
ਬਸ ਜਿਸ ਤਰ੍ਹਾਂ ਮਹਿਸੂਸ ਹੋਇਆ ਹਨਾ ਵੀ ਹਰੇਕ ਚੀਜ਼ ਦੇ ਰਹੇ ਆ, ਵੀ ਲੋਕੀ ਦੇ ਰਹੇ ਆ, ਕੋਈ ਲੇਡੀਜ਼ ਬਾਰੇ ਕੁਝ ਨਹੀਂ ਸੋਚ ਰਿਹਾ।
ਹੁਣ ਮਸ਼ੀਨ ਬੰਦ ਕਰ ਦਿਓ। ਹਾਂਜੀ।
ਜੇ ਅਗਰ ਅਸੀਂ ਸਟਿਚ ਨਾ ਕਰਦੇ, ਸੂਟ ਇਸ ਤਰ੍ਹਾਂ ਹੀ ਦੇ ਦਿੰਦੇ, ਹੋ ਸਕਦਾ ਉਹਨਾਂ ਤੋਂ ਨਾ ਹੀ ਸਟਿਚ ਹੁੰਦੇ।
ਹਾਂ,
ਇਸ ਕਰਕੇ ਅਸੀਂ ਸੋਚਿਆ ਵੀ ਜਿੰਨੇ ਜੋਗੇ ਅਸੀਂ ਹੈਗੇ ਆ, ਉਨੇ ਜੋਗੇ ਅਸੀਂ ਹਿੰਮਤ ਜ਼ਰੂਰ ਕਰਾਂਗੇ ਜੀ।
ਨਹੀਂ, ਜਿਹੜੇ ਹੜ੍ਹ ਪੀੜਤ ਆ ਉਹ ਸਟਿਚੇਬਲ ਦੇ ਕਾਬਲ ਹੀ ਨਹੀਂ ਹੈ, ਨਾ ਉਹਨਾਂ ਦੀਆਂ ਦੁਕਾਨਾਂ, ਨਾ ਉਹ ਘਰ ਦੇ ਵੀ ਸਿਉਂ ਸਕਦੇ ਆ।
ਇਸੇ ਲਈ ਅਸੀਂ ਸੋਚਿਆ ਵੀ ਲੇਡੀਜ਼ ਨੂੰ ਇਹ ਚੀਜ਼ਾਂ ਦੀ ਬਹੁਤ ਜ਼ਰੂਰਤ ਆ ਜੀ। ਲੇਡੀਜ਼ ਦਾ ਹੋਰ ਬਹੁਤ ਸਮਾਨ ਆ ਜੋ ਅਸੀਂ ਦੇ ਰਹੇ ਹਾਂ ਜੀ।
ਦੇ ਰਹੇ। ਕੀ ਕੀ ਸਮਾਨ ਹੈ ਜੀ ਤੁਹਾਡੇ ਵੱਲੋਂ?
ਹਾਂਜੀ,
ਕੀ ਕੀ ਸਮਾਨ ਤਿਆਰ ਕੀਤਾ ਹੈ?
ਜਿਸ ਤਰ੍ਹਾਂ ਜੀ ਅਸੀਂ ਸੂਟ ਤਿਆਰ ਕਰ ਰਹੇ ਹਾਂ ਜੀ, ਤੁਸੀਂ ਕਿਹਾ ਜਿਵੇਂ ਚਾਦਰਾਂ, ਕੰਬਲ, ਹੋਰ ਲੇਡੀਜ਼ ਦਾ ਪਰਸਨਲ ਸਮਾਨ ਅਸੀਂ ਉਹ ਸਾਰਾ ਦੇ ਰਹੇ ਹਾਂ ਜੀ।
ਚੱਪਲਾਂ ਵਗੈਰਾ ਹਰ ਤਰ੍ਹਾਂ ਦਾ, ਤੇ ਚਾਦਰਾਂ, ਬੈੱਡ ਚਾਦਰਾਂ, ਬੈੱਡ ਤੇ ਕੰਬਲ ਵੀ ਨੇ।
ਹਾਂਜੀ ਹਾਂ, ਸਭ ਦੇ ਰਹੇ ਹਾਂ। ਹਾਂਜੀ ਹਾਂ, ਕੰਬਲ ਵੀ ਹੈ ਜੀ।
ਤੇ ਸਿਉਂਕੇ ਸੂਟ ਪਹਿਲੀ ਵਾਰ ਕਿਸੇ ਨੇ ਉਪਰਾਲਾ ਕੀਤਾ ਵੀ ਜਿਹੜੇ ਸਿਉਂਕੇ ਸੂਟ ਕਰ ਭੇਜ ਰਹੇ ਨੇ
ਹੁਣ ਦੇਖੋ ਜੀ, ਸਾਨੂੰ ਬਹੁਤ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ।
ਜੀ।
ਕੰਮ ਤਾਂ ਸਾਰੀ ਉਮਰ ਹੀ ਕਰਨਾ ਹਨਾ, ਜੇ ਅਸੀਂ ਇੱਕ ਮਹੀਨਾ ਨਹੀਂ ਵੀ ਕਮਾਉਂਗੇ ਤਾਂ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਜੀ, ਕੋਈ ਫਰਕ ਨਹੀਂ ਪੈਂਦਾ।
ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਸਟਿਚ ਹੀ ਕਰਕੇ ਦੇਵਾਂਗੇ ਸੂਟ।
ਤੁਸੀਂ ਇਹ ਸਮਾਨ ਕਦੋਂ ਲੈ ਕੇ ਜਾਣਾ, ਕਦੋਂ ਤੁਹਾਡਾ ਪ੍ਰੋਗਰਾਮ ਕਿੱਥੇ ਦਾ ਹੈ?
ਸਾਡਾ ਤਰਨ ਤਾਰਨ ਪੱਟੀ ਸਾਹਿਬ ਸਾਈਡ ਦਾ ਜੀ ਪ੍ਰੋਗਰਾਮ।
ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਨੇ ਜੀ।
ਹਾਂਜੀ ਹਾਂ, ਹਾਂਜੀ ਹਾਂ, ਉਸ ਸਾਈਡ ਦਾ।
ਤੇ ਕਿੰਨੇ ਸੂਟ ਹੁਣ ਤੱਕ ਤੁਸੀਂ ਸਿਉਂ ਚੁੱਕੇ ਹੋ?
ਅਸੀਂ 130 ਸੂਟ ਸਟਿਚ ਕਰ ਚੁੱਕੇ ਹਾਂ।
ਸਟਿਚ ਕਰ ਸਕਦੇ ਆ?
ਹਾਂਜੀ
ਤੇ ਜਿੰਨੇ ਤੱਕ ਨਹੀਂ ਜਾਂਦੇ, ਜ਼ਿਆਦਾਤਰ ਲਗਾਤਾਰ ਸਿਉਂਦੇ ਰਹੋਗੇ
ਹਾਂਜੀ ਹਾਂ, ਲਗਾਤਾਰ ਸੇਵਾ ਚੱਲ ਰਹੀ ਹੈ ਜੀ।
ਜੀ?
ਜੋ ਵੀ ਮੇਰੇ ਨਾਲ ਜੁੜੇ ਹੋਏ ਜੀ, ਮੈਨੂੰ ਲਿਆ ਕੇ ਦੇ ਰਹੇ ਆ ਜੀ। ਜਿਸ ਤਰ੍ਹਾਂ ਜੀ ਤੁਸੀਂ ਦੇਖ ਸਕਦੇ ਹੋ, ਅਨਸਟਿਚ ਪਏ ਆ ਸੂਟ, ਬਾਕੀ ਸਟਿਚ ਕੀਤੇ ਹੋਏ ਆ, ਉਹ ਸਟਿਚ ਕੀਤੇ ਹੋਏ ਆ ਜੀ।
ਅਨਸਟਿਚ ਜੀ, ਬਿਲਕੁਲ।
ਤੁਸੀਂ ਸਾਰਾ ਦੇਖ ਸਕਦੇ ਹੋ।
ਤੇ ਤੁਹਾਡੀ ਇਸ ਸੇਵਾ ਦੇ ਵਿੱਚ ਤੁਹਾਡੀ ਸਹਿਯੋਗ ਵੀ ਕਰ ਰਿਹਾ ਕੋਈ
ਹਾਂਜੀ ਹਾਂ, ਮੇਰੇ ਭੈਣ ਭਾਈ ਮੈਨੂੰ ਬਹੁਤ ਸਹਿਯੋਗ ਦੇ ਰਹੇ ਆ ਜੀ।
ਜੀ?
ਹਾਂਜੀ,
ਤੇ ਉਹਨਾਂ ਵੱਲੋਂ ਮਾਲੀ ਸਹਾਇਤਾ ਦਿੱਤੀ ਹੈ ਕਿ ਤੁਹਾਨੂੰ ਸਮਾਨ ਦਿੱਤਾ ਹੈ ਜੀ?
ਨਹੀਂ, ਉਹਨਾਂ ਨੇ ਮੈਨੂੰ ਪੈਸੇ ਵੀ ਦਿੱਤੇ ਆ, ਕਿਸੇ ਨੇ ਮੈਨੂੰ 10,000, ਕਿਸੇ ਨੇ 50,000, ਕਿਸੇ ਨੇ 20,000, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦੀ ਸ਼ਰਧਾ ਸੀ।
ਬਿਲਕੁਲ। ਤੁਹਾਡੀ ਇਸ ਲੱਖਾਂ ਦੇ ਵਿੱਚ ਤੁਹਾਡਾ ਇਹ ਖਰਚਾ ਆਊਗਾ ਨਾ ਜੀ?
ਹਾਂਜੀ ਹਾਂ, ਹਾਂਜੀ ਹਾਂ, ਸਾਡੀ ਫ੍ਰੀ ਸੇਵਾ ਜੀ ਸਾਰੀ।
ਲੱਖਾਂ ਦੇ ਵਿੱਚ ਖਰਚਾ ਆਵੇਗਾ। ਫ੍ਰੀ ਸੇਵਾ ਜੀ। ਕਿੰਨੇ ਦਿਨ ਤੋਂ ਲੱਗੇ ਹੋਏ ਜੀ ਇਹ?
ਹਾਂਜੀ ਹਾਂ, ਸਾਨੂੰ ਹੋ ਗਏ ਜੀ 8 ਦਿਨ ਲੱਗਿਆ ਨੂੰ।
8 ਦਿਨ ਹੋ ਗਏ।
ਹਾਂਜੀ।
ਤੇ ਹਾਂਜੀ ਬਾਈ ਜੀ, ਤੁਸੀਂ ਉਰੇ ਜੌਬ ਕਰਦੇ ਹੋ ਤੇ ਅੱਜ ਤੁਸੀਂ ਫ੍ਰੀ ਸੂਟ ਸਿਉਂ ਰਹੇ ਆ, ਕਿਵੇਂ ਲੱਗ ਰਿਹਾ ਤੁਹਾਨੂੰ?
हाँ जी, हाँ, बहुत अच्छा लग रहा है, बहुत खुशी है कि सेवा करने का मौका मिला हम लोग को।
खुशी है जी।
हम लोग बहुत खुश हैं।
पंजाब में बाढ़ आए, आप उसकी मदद के लिए खड़े हो।
हाँ जी, हाँ जी।
आपका कौन सा जिला है, गांव कौन है?
हम लोग बिहार से हैं जी, पटना साहब।
पटना साहब से, बिहार से है। फिर तो आप तो हमारे 10वें गुरु के स्थान से हो, पटना साहब से, बहुत अच्छी बात है।
हाँ जी। जी।
ਆਪ ਤੂੰ ਵੀ ਕਿੰਨੇ ਦਿਨ ਤੋਂ ਸੂਟ ਸਿਉਂ ਰਹੀ ਹੈ ਤੇ ਕੀ ਕੀ ਸਮਾਨ ਹੈ
ਅਸੀਂ ਜੀ ਇਹ ਸੇਵਾ ਪਿਛਲੇ 8 ਦਿਨਾਂ ਤੋਂ ਕਰ ਰਹੇ ਹਾਂ।
ਜੀ?
ਇੱਕ ਮੈਂ ਵੀਡੀਓ ਦੇਖੀ ਸੀਗੀ ਲਾਸਟ, ਉਹ ਮਦਰ ਤੇ ਡਾਟਰ ਸੀਗੇ, ਉਹਨਾਂ ਨੇ 8 ਦਿਨ ਇੱਕੋ ਹੀ ਸੂਟ ਦੇ ਵਿੱਚ ਕੱਢੇ, ਕਿਉਂਕਿ ਇੰਨਾ ਜ਼ਿਆਦਾ ਪਾਣੀ ਸੀਗਾ।
ਜੀ
ਤੇ ਸਾਨੂੰ ਉਹਦੇ ਵਿੱਚ ਇਹ ਪ੍ਰੇਰਨਾ ਮਿਲੀ ਕਿ ਕਿਉਂ ਨਹੀਂ ਅਸੀਂ ਉਹਨਾਂ ਦੀ ਇਹ ਸੇਵਾ ਕਰੀਏ, ਕਿਉਂਕਿ ਉੱਥੇ ਬਹੁਤ ਸਾਰੇ ਬਜ਼ੁਰਗ ਮਾਵਾਂ ਭੈਣਾਂ ਕੋਲ ਪਾਉਣ ਲਈ ਕੱਪੜੇ ਹੀ ਨਹੀਂ ਹੈਗੇ। ਤੁਸੀਂ ਵੀ ਸਮਝ ਸਕਦੇ ਹੋ ਵੀ ਉਹਨਾਂ ਦਾ ਸਭ ਕੁਝ ਹੀ ਖਤਮ ਹੋ ਗਿਆ, ਤਾਂ ਉਹਨਾਂ ਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਆ। ਤਾਂ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੀ ਹਰ ਇੱਕ ਚੀਜ਼ ਨੂੰ ਅਸੀਂ ਪੂਰਾ ਕਰ ਸਕੀਏ, ਜਿਹਦੇ ਵਿੱਚ ਸਾਰਾ ਸਮਾਨ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਤੇ ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਜਿਹੜੇ ਲਾਗ-ਪਾਸ ਦੇ ਦੁਕਾਨਦਾਰ ਆ, ਸਾਰੇ NRI ਭੈਣ ਭਰਾ ਏ, ਉਹ ਸਾਡੀ ਇਹਦੇ ਵਿੱਚ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹੈਲਪ ਕਰ ਰਹੇ ਆ ਤੇ ਅੱਜ ਸਾਡੀ ਇਸ ਸੇਵਾ ਨੂੰ ਹੋਰ ਵੀ ਜ਼ਿਆਦਾ ਵਧਾ ਰਹੇ ਆ।
ਵਧਾ ਰਹੇ ਆ।
ਹਾਂਜੀ ਹਾਂ।
ਤੇ ਤੁਸੀਂ ਮੈਨੂੰ ਹੁਣ ਉੱਪਰ ਜਾ ਕੇ ਸਮਾਨ ਦਿਖਾ ਕੇ ਆਓ, ਇਹ ਛੱਡੋ। ਹਾਂਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
मोहम्मद सलीम अली अजमल।
कितने साल से यहाँ पर काम कर रहे हो?
16 साल।
16 साल से आप काम कर रहे हो। आपको कैसा लग रहा है अभी इस बार आप सेवा कर रहे हो?
बहुत खुशी है मुझे, अल्लाह का शुक्र है कि मैं किसी का काम आ रहा हूँ।
अल्लाह का शुक्र है। ਠੀਕ ਹੈ ਜੀ। ਹਾਂਜੀ ਮੈਮ, ਤੁਸੀਂ ਕੀ ਨਾਂ ਹੈ ਤੁਹਾਡਾ? ਗੀਤਾ ਰਾਣੀ। ਤੇ ਤੁਸੀਂ ਅੱਜ ਹੁਣ ਸੇਵਾ ਕਰ ਰਹੇ ਆ ਤੇ ਇਹ ਤੁਹਾਨੂੰ ਉਪਰਾਲਾ ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ।
ਜੀ।
ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ।
ਮੌਕਾ ਮਿਲਿਆ। ਦੇਖੋ, ਹਰ ਵਿਅਕਤੀ ਨੇ ਸੇਵਾ ਦੇ ਵਿੱਚ ਯੋਗਦਾਨ ਪਾਇਆ ਤਾਂ ਤੁਹਾਡਾ ਇੱਥੇ ਬੈਠਿਆਂ ਦਾ ਯੋਗਦਾਨ ਪੈ ਗਿਆ। ਠੀਕ ਹੈ। ਇਹ ਤੁਸੀਂ ਸੂਟ ਦੇਖ ਸਕਦੇ ਹੋ, ਇਹ ਸਿਉਂਤੇ ਹੋਏ ਨੇ, ਇਹ ਸਿਉਂ ਕੇ ਥੱਲੇ ਰੱਖੇ ਹੋਏ ਨੇ ਤੇ ਨਾਲ ਦੀ ਨਾਲ ਸਿਉਂ ਵੀ ਰਹੇ ਨੇ। ਤੇ ਸਮਾਨ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਤੋਂ ਵੀ ਵੱਧ ਸਮਾਨ ਇੱਥੇ ਤੋਂ ਵੱਧ ਉੱਪਰ ਪਿਆ ਹੈ, ਉੱਪਰ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲ ਦੀ ਨਾਲ ਸਾਹਮਣੇ ਕਿਸੇ ਹੋਰ ਦੀ ਦੁਕਾਨ ਦਾ ਸਹਿਯੋਗ ਵੀ ਲਿਆ ਹੋਇਆ, ਕਿਉਂਕਿ ਸਮਾਨ ਲੱਖਾਂ ਦੀ ਤਾਦਾਦ ਵਿੱਚ ਸਮਾਨ ਹੈ ਜੋ ਇੱਕ ਥਾਂ ਦੇ ਵਿੱਚ ਇਸ ਬੁਟੀਕ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ ਸੀ। ਉਹਨਾਂ ਵੱਲੋਂ ਇਹ ਸਮਾਨ ਹੁਣ ਉੱਪਰ ਰੱਖਿਆ ਹੋਇਆ, ਤੁਹਾਨੂੰ ਦਿਖਾਵਾਂਗੇ ਉੱਪਰ। ਤੇ ਨਾਲ ਦੀ ਨਾਲ ਪ੍ਰੈਸ ਵੀ ਕੀਤੇ ਜਾ ਰਹੇ, ਜੋ ਸੂਟ ਨਾਲ ਦੀ ਨਾਲ ਸਿਉਂਤੇ ਜਾ ਰਹੇ ਨੇ। ਤੇ ਸਾਡੀ ਬੀਬੀ ਭੈਣ ਜੋ ਇੱਥੇ ਕੰਮ ਕਰ ਰਹੇ, ਉਹਨਾਂ ਵੱਲੋਂ ਨਾਲ ਦੀ ਨਾਲ ਸੇਵਾ ਕਰਦੇ ਨੇ ਤੇ ਨਾਲ ਹੀ ਇਹ ਸੂਟ ਨੂੰ ਪ੍ਰੈਸ ਵੀ ਕਰ ਰਹੇ ਨੇ। ਪ੍ਰੈਸ ਕਰਕੇ ਪੂਰੀ ਤਰਤੀਬਵਾਰ ਲੈ ਕੇ ਜਾ ਰਹੇ ਨੇ। ਆਹ ਸਿਉਂਤੇ ਹੋਏ ਨੇ ਦਰਜਨਾਂ 'ਚ ਸੂਟ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਹ ਸਮਾਨ ਵੀ, ਇਹ ਕੀ ਕੀ ਸਮਾਨ ਪਿਆ ਜੀ ਇਹ?
ਇਹ ਲੇਡੀਜ਼ ਦਾ ਸਮਾਨ ਹੈ ਜੀ, ਜਿਹੜੇ ਅਸੀਂ ਸੂਟ ਵਗੈਰਾ ਸਟਿਚ ਕਰੇ ਆ ਤੇ ਜੋ ਸਾਨੂੰ ਕੰਟਰੀਬਿਊਸ਼ਨ ਕਰ ਰਹੇ ਆ ਸਾਡੇ ਨਾਲ ਦੇ ਸਾਥੀ, ਹਨਾ, ਭੈਣਾਂ, ਉਹ ਸਾਰਾ ਸਮਾਨ ਅਸੀਂ ਇੱਥੇ ਇਕੱਠਾ ਕਰ ਰਹੇ ਹਾਂ ਕਿਉਂਕਿ ਸਾਡੇ ਕੋਲ ਥੋੜੀ ਜਿਹੀ
ਜਗ੍ਹਾ ਦੀ ਕਮੀ ਹੈ, ਹਾਂ।
ਤੇ ਅੱਧਾ ਸਮਾਨ ਅਸੀਂ ਹੋਰ ਜਗ੍ਹਾ ਤੇ ਰੱਖਿਆ ਜਿਹਦੇ ਵਿੱਚ ਸੂਟ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਹਾਂ।
ਸਟਿਚ ਕਰੇ ਹੋਏ ਸਾਰੇ ਪੈ ਗਏ ਸੂਟਾਂ ਵਿੱਚ ਤੇ ਬੱਚਿਆਂ ਦੇ ਕੱਪੜੇ, ਟੀ-ਸ਼ਰਟਾਂ ਜੋ ਕਿ ਨਵੀਆਂ ਨੇ।
ਅੱਛਾ, ਅੱਛਾ, ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਦੇ ਵੀ ਸਮਾਨ ਹੈ।
ਹਾਂ, ਬੱਚਿਆਂ ਦਾ, ਜੈਂਟਸ ਦਾ। ਅਸੀਂ ਕੋਸ਼ਿਸ਼ ਕਰਦੇ ਵੀ ਹਰ ਇੱਕ ਚੀਜ਼ ਅਸੀਂ ਪ੍ਰੋਵਾਈਡ ਕਰ ਸਕੀਏ।
ਪ੍ਰੋਵਾਈਡ ਕਰ ਤੇ ਹੋਰ ਚੱਪਲਾਂ ਵਗੈਰਾ ਉਧਰ ਸਾਹਮਣੇ ਪਈਆਂ ਹੈ ਨਾ ਜੀ?
ਜਿੰਨੀ ਸਾਡੇ ਤੋਂ ਹੋ ਸਕਦੀ ਹੈ। ਉਹ ਸਾਹਮਣੇ ਪਈਆਂ ਜੀ।
ਤੁਸੀਂ ਚਲੋ ਫਿਰ ਉਧਰ ਚਲੋ, ਦਿਖਾਓ। ਤੇ ਆਹ ਤੁਸੀਂ ਸਮਾਨ ਦੇਖ ਸਕਦੇ ਹੋ, ਇਹ ਲਿਫਾਫਿਆਂ ਦੇ ਵਿੱਚ ਇਹਨਾਂ ਨੇ, ਹਾਂ, ਇਹ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਇਹਨਾਂ ਵੱਲੋਂ ਸਿਉਂ ਕੇ ਰੱਖ ਦਿੱਤੇ ਗਏ ਨੇ, ਕਿਉਂਕਿ ਜਲਦੀ ਹੀ ਜਦੋਂ ਇਹਨਾਂ ਨੇ ਜਾਣਾ ਹੈ ਤਾਂ ਇੱਥੋਂ ਲੈ ਕੇ ਜਾਣਗੇ। ਨਾਲ ਦੀ ਨਾਲ ਇਹ ਡੱਬੇ ਨੇ, ਇਹ ਤਾਂ ਇਹਨਾਂ ਦੇ ਆਪਣੇ ਨੇ। ਆਹ ਸਮਾਨ ਔਰਤਾਂ ਦੇ ਵਰਤਣਯੋਗ ਸਮਾਨ ਤੇ ਘਰ ਦੇ ਵਿੱਚ ਦੇਖੋ ਨਾਲ ਦੀ ਨਾਲ ਸੂਟ ਸਿਉਂਤੇ ਜਾ ਰਹੇ ਨੇ। ਤੇ ਇਹ ਸੇਵਾ ਪਹਿਲੀ ਵਾਰ ਚਮਕੌਰ ਸਾਹਿਬ 'ਚ ਕਿਸੇ ਬੁਟੀਕ ਵੱਲੋਂ ਕੀਤਾ ਜਾ ਰਿਹਾ। ਕਿਉਂ ਦੇਖੋ, ਦਰਿਆ ਸਤਲੁਜ ਤੇ ਚਮਕੌਰ ਸਾਹਿਬ ਬੰਨ ਟੁੱਟ ਰਿਹਾ ਸੀ, ਪਰੰਤੂ ਪੰਜਾਬ ਦੇ ਸੱਤ ਜ਼ਿਲ੍ਹੇ ਜੋ ਕਿ ਹੜ੍ਹ ਪ੍ਰਭਾਵਿਤ ਨੇ, ਜਿੱਥੇ ਲੋਕਾਂ ਦੇ ਘਰ ਦੇ ਘਰ ਉੱਜੜ ਗਏ ਤੇ ਨਾਲ ਹੀ ਉਹਨਾਂ ਦੇ ਪਸ਼ੂ ਤੇ ਉਹਨਾਂ ਦੇ ਪਰਿਵਾਰ। ਉਹਨਾਂ ਨੇ ਦੱਸਿਆ ਹੈ ਬੁਟੀਕ ਵਾਲਿਆਂ ਨੇ ਵੀ ਉਹਨਾਂ ਨੇ ਇੱਕ ਵੀਡੀਓ ਦੇਖੀ ਸੀ ਜਿਸ ਦੇ ਵਿੱਚ 7 ਦਿਨ ਲਗਾਤਾਰ ਇੱਕ ਔਰਤ ਵੱਲੋਂ ਇੱਕੋ ਕੱਪੜੇ ਪਾਏ ਹੋਏ ਸੀ। ਉਸ ਨੂੰ ਪ੍ਰਭਾਵਿਤ ਹੁੰਦੇ ਹੋਏ ਉਹਨਾਂ ਨੇ ਆਪਣੇ ਨਾਲ ਦੇ ਸਹਿਯੋਗੀ ਸੱਜਣਾਂ ਦੇ ਨਾਲ ਗੱਲ ਕੀਤੀ ਤੇ ਜਿਨ੍ਹਾਂ ਨੇ ਉਹਨਾਂ ਦੀ ਮਦਦ ਵੀ ਕੀਤੀ। ਤਸਵੀਰਾਂ ਤੁਹਾਨੂੰ ਹੋਰ ਵੀ ਜਾ ਕੇ ਦਿਖਾਵਾਂਗੇ ਨਾਲ ਦੀ ਨਾਲ। ਲਾਈਵ ਚਮਕੌਰ ਸਾਹਿਬ ਤੋਂ ਤੁਹਾਨੂੰ ਦਿਖਾ ਰਹੇ ਹਾਂ ਵਿਸ਼ੇਸ਼ ਕਾਰਜ ਜੋ ਅਜੇ ਤੱਕ ਕਿਸੇ ਨੇ ਨਹੀਂ ਕੀਤਾ। ਚਾਦਰਾਂ ਘਰ ਦੇ ਵਰਤਣ ਯੋਗ ਤੇ ਨਾਲ ਹੀ ਟਾਵਲ, ਚੱਪਲਾਂ, ਹਰ ਤਰ੍ਹਾਂ ਦਾ ਉਹ ਸਮਾਨ ਜੋ ਪਰਿਵਾਰ ਦੇ ਵਿੱਚ ਪਰਿਵਾਰ ਨੂੰ ਜ਼ਰੂਰਤ ਹੁੰਦੀ ਹੈ। ਵਿਸ਼ੇਸ਼ ਉਪਰਾਲਾ। ਚਲੋ ਜੀ।
ਨਮਸਤੇ ਅੰਕਲ ਜੀ।
ਹੁਣ ਤੁਹਾਨੂੰ ਦੁਕਾਨ ਦਿਖਾਵਾਂਗੇ ਇਹਨਾਂ ਵੱਲੋਂ। ਇਹ ਦੁਕਾਨ ਹੈ ਰਾਧਾ ਬੁਟੀਕ ਸ੍ਰੀ ਚਮਕੌਰ ਸਾਹਿਬ ਦੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤੇ ਸਾਹਮਣੇ ਕਰਿਆਨੇ ਦੀ ਦੁਕਾਨ ਹੈ ਜਿਹਦੇ ਵਿੱਚ ਇਹਨਾਂ ਨੇ ਸਮਾਨ ਰੱਖਿਆ ਹੋਇਆ। ਆਪਾਂ ਸਮਾਨ ਵੀ ਤੁਹਾਡਾ ਦਿਖਾਵਾਂਗੇ ਚਮਕੌਰ ਸਾਹਿਬ, ਕਿਉਂਕਿ ਇਹਨਾਂ ਵੱਲੋਂ ਜਗ੍ਹਾ ਘੱਟ ਹੋਣ ਕਾਰਨ ਇਹਨਾਂ ਨੇ ਸਾਹਮਣੇ ਬਾਬੂ ਰਾਮ ਐਂਡ ਸੰਸ ਦੇ ਗੋਦਾਮ ਆ, ਪਿੱਛੇ ਜਗ੍ਹਾ ਹੈ। ਜਗ੍ਹਾ ਦੇ ਵਿੱਚ ਇਹਨਾਂ ਵੱਲੋਂ ਸਮਾਨ ਰੱਖਿਆ ਗਿਆ। ਉਹ ਸਮਾਨ ਚੱਪਲਾਂ ਵਗੈਰਾ ਆ ਦੇਖ ਸਕਦੇ ਹੋ। ਇਸ ਚੱਪਲਾਂ ਜੀ।
ਜਿਹਦੇ ਵਿੱਚ ਜੈਂਟਸ, ਬੱਚਿਆਂ ਦੀਆਂ ਵੀ ਚੱਪਲਾਂ ਤੇ ਲੇਡੀਜ਼ ਦੀਆਂ ਵੀ ਚੱਪਲਾਂ।
ਜੀ,
ਅਸੀਂ ਹੋਰ ਕੋਸ਼ਿਸ਼ ਕਰਦੇ ਵੀ ਇਸ ਚੀਜ਼ ਨੂੰ ਅਸੀਂ ਹੋਰ ਜ਼ਿਆਦਾ ਵਧਾ ਸਕੀਏ।
ਵਧਾ ਸਕੀਏ ਜੀ।
ਹਾਂਜੀ ਹਾਂ,
ਇਹ ਸਾਰਾ ਸਮਾਨ ਚੱਪਲਾਂ ਵਗੈਰਾ ਤੁਸੀਂ ਇੱਥੇ ਲੈ ਕੇ ਗੋਦਾਮ ਜਗ੍ਹਾ ਘੱਟ ਹੋਣ ਕਰਕੇ ਉਰੇ ਰੱਖੀ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਜਿਨ੍ਹਾਂ ਵੱਲੋਂ ਇਹ ਵਿਸ਼ੇਸ਼ ਕਾਰਜ ਜੋ ਕਿ ਕਿਸੇ ਨੇ ਅੱਜ ਤੱਕ ਚਮਕੌਰ ਸਾਹਿਬ 'ਚ ਤਾਂ ਨਹੀਂ ਕੀਤਾ, ਤੇ ਹੜ੍ਹ ਪੀੜਤਾਂ ਦਾ ਇਹ ਵੀ ਮਦਦ ਕਰਨ ਦਾ ਇੱਕ ਵਿਸ਼ੇਸ਼ ਯੋਗਦਾਨ ਹੈ ਜਿਨ੍ਹਾਂ ਵੱਲੋਂ ਪਹਿਲ ਕੀਤੀ ਗਈ ਆ। ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਹੈ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਕੋਈ ਹੋਰ ਵੀ ਇਸ ਤਰ੍ਹਾਂ ਦੇ ਯੋਗਦਾਨ ਇਹਨਾਂ ਦੀ ਵੀ ਮਦਦ ਕਰ ਸਕਦਾ, ਕਿਉਂਕਿ ਇਹਨਾਂ ਨੂੰ ਵੀ NRI ਭਰਾਵਾਂ ਵੱਲੋਂ ਸਹਿਯੋਗ ਦਿੱਤਾ ਗਿਆ ਹੈ ਤੇ ਉਹਨਾਂ ਦਾ ਪੈਸਾ ਸਹੀ ਥਾਂ ਤੇ ਲੱਗੇ, ਇਹਨਾਂ ਨੂੰ ਵੀ ਇਸ ਚੀਜ਼ ਦੀ ਖੁਸ਼ੀ ਹੈ। ਸਮਾਨ ਤੁਹਾਨੂੰ ਉੱਧਰ ਵੀ ਦਿਖਾਇਆ ਹੈ ਤੇ ਇਹਨਾਂ ਨੇ ਦਿਖਾਇਆ ਹੈ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ। ਲੱਖਾਂ ਦੀ ਤਾਦਾਦ, ਲੱਖਾਂ ਰੁਪਏ ਦੀ ਕੀਮਤ ਦਾ ਇਹ ਸਮਾਨ ਇਹਨਾਂ ਵੱਲੋਂ ਇਹ ਜੋ ਵੰਡਣਾ ਹੈ ਹੜ੍ਹ ਪੀੜਤਾਂ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਤਰਨਤਾਰਨ, ਅਜਨਾਲਾ, ਜਿੱਥੇ ਵੀ ਇਹਨਾਂ ਵੱਲੋਂ ਜਾਇਆ ਜਾਵੇਗਾ। ਲਾਈਵ ਤਸਵੀਰਾਂ, ਸੂਟ ਸਿਉਂ ਰਹੇ ਨੇ। ਇਹ ਕਹਿੰਦੇ ਆ ਵੀ ਇੱਕ ਮਹੀਨੇ ਦੀ ਜੇਕਰ ਸਾਡੀ ਕਮਾਈ ਨਹੀਂ ਹੋਊਗੀ ਤਾਂ ਕੋਈ ਫਰਕ ਨਹੀਂ। ਪਿਛਲੇ 25 ਸਾਲ ਤੋਂ ਇਹ ਚਮਕੌਰ ਸਾਹਿਬ ਬੁਟੀਕ ਦਾ ਕੰਮ ਕਰ ਰਹੇ ਨੇ। Daily news ਸ਼੍ਰੀ Chamkaur Sahib ਤੋਂ ਇਕਬਾਲ ਸਿੰਘ ਵਾਲੀ।